ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣੀ ਸਿਖਾਵਾਂਗੇ ਦਹੀਂ ਤੇ ਆਲੂਆਂ ਦੀ ਸਬਜ਼ੀ, ਜਿਸ ਦੇ ਵਿੱਚ ਕਿ ਬੈ ਵਗੈਰਾ ਵੀ ਬਿਲਕੁਲ ਨਹੀਂ ਹੋਵੇਗੀ। ਜੇਕਰ ਤੁਸੀਂ ਆਲੂਆਂ ਦੀ ਸਬਜ਼ੀ ਬੈ ਦੇ ਡਰ ਤੋਂ ਨਹੀਂ ਖਾਂਦੇ ਤਾਂ ਅੱਜ ਇਹ ਤਰੀਕਾ ਵੇਖ ਕੇ ਤੁਸੀਂ ਸਬਜ਼ੀ ਖਾਓਗੇ ਵੀ ਤੇ ਪਸੰਦ ਵੀ ਕਰੋਗੇ ਤੇ ਬੈ ਵਗੈਰਾ ਇਸ ਦੇ ਵਿੱਚ ਬਿਲਕੁਲ ਨਹੀਂ ਰਹੇਗੀ। ਜਦੋਂ ਵੀ ਅਸੀਂ ਆਲੂਆਂ ਨੂੰ ਉਬਾਲਣਾ ਹੈ, ਆਲੂਆਂ ਨੂੰ ਉਬਾਲਦੇ ਸਮੇਂ ਇਸ ਦੇ ਵਿੱਚ ਨਮਕ ਦਾ ਇਸਤੇਮਾਲ ਜ਼ਰੂਰ ਕਰੋ। ਇਸ ਦੇ ਨਾਲ ਵੀ ਬੈ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਅਤੇ ਬਾਕੀ ਤੁਹਾਨੂੰ ਤੜਕੇ ਦੇ ਵਿੱਚ ਵੀ ਮੈਂ ਦੱਸਾਂਗੀ ਕਿ ਕਿਹੜੀ ਚੀਜ਼ ਤੁਸੀਂ ਪਾਉਣੀ ਹੈ ਜਿਸ ਦੇ ਨਾਲ ਬੈ ਬਿਲਕੁਲ ਖਤਮ ਹੋ ਜਾਵੇਗੀ। ਲਓ ਜੀ, ਆਲੂ ਸਾਡੇ ਉਬਲ ਗਏ ਨੇ, ਹੁਣ ਅਸੀਂ ਠੰਡੇ ਰੱਖ ਦੇਵਾਂਗੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਤਾਂ ਜੋ ਇਹ ਠੰਡੇ ਹੋ ਜਾਣ। ਅਤੇ ਓਨੇ ਟਾਈਮ ਦੇ ਵਿੱਚ ਅਸੀਂ ਤਿਆਰੀ ਕਰ ਲਵਾਂਗੇ ਜੀ ਸਾਡੀ ਦਹੀਂ। ਹੁਣ ਅਸੀਂ ਇੱਕ ਬਰਤਨ ਦੇ ਵਿੱਚ ਇਸ ਤਰ੍ਹਾਂ ਦਹੀਂ ਪਾ ਲੈਣੀ ਹੈ। ਦਹੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਦਹੀਂ ਜ਼ਿਆਦਾ ਖੱਟੀ ਨਾ ਹੋਵੇ, ਘਰ ਦੇ ਵਿੱਚ ਜਮਾਊ ਬਿਲਕੁਲ ਫਰੈਸ਼ ਦਹੀਂ ਤੁਸੀਂ ਲੈਣੀ ਹੈ ਇਹ ਸਬਜ਼ੀ ਬਣਾਉਣ ਦੇ ਲਈ। ਅਤੇ ਇਸ ਤਰ੍ਹਾਂ ਅਸੀਂ ਦਹੀਂ ਬਰਤਨ ਦੇ ਵਿੱਚ ਪਾ ਲਈ ਹੈ ਅਤੇ ਹੁਣ ਅਸੀਂ ਕਾਲੀ ਮਿਰਚ ਇਸ ਦੇ ਵਿੱਚ ਪਾਵਾਂਗੇ ਅਤੇ ਥੋੜ੍ਹਾ ਜਿਹਾ ਖੱਟਾ ਮਿੱਠਾ ਚਟਪਟਾ ਜਿਹਾ ਟੇਸਟ ਦੇਣ ਦੇ ਲਈ ਅਸੀਂ ਕਾਲਾ ਨਮਕ ਪਾਵਾਂਗੇ। ਕਾਲੀ ਮਿਰਚ ਵੀ ਆਲੂਆਂ ਦੇ ਵਿੱਚੋਂ ਬੈ ਨੂੰ ਖਤਮ ਕਰਦੀ ਹੈ, ਇਸ ਨੂੰ ਵੀ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਨੂੰ ਹਰ ਇੱਕ ਸਬਜ਼ੀ ਦੇ ਵਿੱਚ ਸਾਨੂੰ ਥੋੜ੍ਹੀ ਕੁਆਂਟਿਟੀ ਦੇ ਵਿੱਚ ਪਾਓ ਚਾਹੇ, ਪਰ ਕਾਲੀ ਮਿਰਚ ਸਾਨੂੰ ਜ਼ਰੂਰ ਪਾਉਣੀ ਚਾਹੀਦੀ ਹੈ। ਅਤੇ ਹੁਣ ਅਸੀਂ ਪਾਈ ਹੈ ਜੀ ਹਲਦੀ, ਬਾਕੀ ਅਸੀਂ ਪਾ ਲੈਣਾ ਜੀ ਨਮਕ ਅਤੇ ਮਿਰਚ। ਉਹ ਅਸੀਂ ਪਾਉਣਾ ਹੈ ਆਪਣੇ ਟੇਸਟ ਦੇ ਅਨੁਸਾਰ, ਜਿੰਨਾ ਕੁ ਵੱਧ ਘੱਟ ਅਸੀਂ ਮਿਰਚ ਮਸਾਲੇ ਖਾਣੇ ਪਸੰਦ ਕਰਦੇ ਹਾਂ ਉਸ ਦੇ ਅਕੋਰਡਿੰਗ ਤੁਸੀਂ ਇਸ ਦੇ ਵਿੱਚ ਮਸਾਲੇ ਪਾ ਲੈਣੇ ਨੇ। ਅਤੇ ਬਾਕੀ ਜੋ ਤੁਸੀਂ ਗਰਮ ਮਸਾਲਾ ਵਗੈਰਾ ਕੁਝ ਵੀ ਇਸ ਦੇ ਵਿੱਚ ਪਾਉਣਾ ਚਾਹੁੰਦੇ ਹੋ ਉਹ ਤੁਹਾਡੀ ਆਪਣੀ ਇੱਛਾ ਹੈ, ਬਟ ਇੰਨੀਆਂ ਚੀਜ਼ਾਂ ਦੇ ਨਾਲ ਵੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਇਹ ਸਬਜ਼ੀ ਸਾਨੂੰ ਰੈਸਟੋਰੈਂਟਾਂ ਵਗੈਰਾ ਦੇ ਵਿੱਚ ਹੀ ਮਿਲਦੀ ਹੈ ਅਤੇ ਬਹੁਤ ਜ਼ਿਆਦਾ ਮਹਿੰਗੇ ਰੇਟਾਂ 'ਤੇ ਮਿਲਦੀ ਹੈ। ਘਰ ਦੇ ਵਿੱਚ ਤੁਸੀਂ ਇਸ ਨੂੰ ਬਣਾਓਗੇ ਤਾਂ ਬਹੁਤ ਜ਼ਿਆਦਾ ਇਹ ਆਸਾਨ ਹੈ ਅਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਆਲੂਆਂ 'ਚੋਂ ਬੈ ਖਤਮ ਕਰਨ ਦੇ ਮੈਂ ਤੁਹਾਨੂੰ ਦੋ ਤਰੀਕੇ ਦਾ ਦੱਸੇ ਨੇ, ਤੀਜਾ ਤਰੀਕਾ ਜਾਣਨ ਨੂੰ ਵੇਖਿਓ ਤੜਕੇ ਦੇ ਵਿੱਚ ਵੀ ਕਿਹੜੀ ਚੀਜ਼ ਅਸੀਂ ਪਾਵਾਂਗੇ ਜਿਸ ਦੇ ਨਾਲ ਆਲੂਆਂ 'ਚੋਂ ਬੈ ਘੱਟ ਜਾਵੇ। ਹੁਣ ਅਸੀਂ ਸਬਜ਼ੀ ਦੇ ਲਈ ਇਹ ਸਾਰੀਆਂ ਚੀਜ਼ਾਂ ਕੱਟ ਕਰ ਲਈਆਂ ਨੇ ਅਤੇ ਇਸ ਤਰ੍ਹਾਂ ਅਸੀਂ ਕੜਾਹੀ ਦੇ ਵਿੱਚ ਸਰਸੋਂ ਦਾ ਤੇਲ ਲੈਣਾ ਹੈ। ਤੇਲ ਨੂੰ ਅਸੀਂ ਪੂਰੀ ਤਰ੍ਹਾਂ ਗਰਮ ਕਰ ਲੈਣਾ ਹੈ। ਕੱਚੇ ਤੇਲ ਦੇ ਵਿੱਚ ਜੇਕਰ ਅਸੀਂ ਕੁਝ ਵੀ ਪਾ ਦਿੰਦੇ ਹਾਂ ਤਾਂ ਉਸ ਦੀ ਕਚਿਆਈ ਸਾਨੂੰ ਆਉਂਦੀ ਰਹਿੰਦੀ ਹੈ, ਇਸ ਲਈ ਇਸ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲੈਣਾ ਹੈ। ਅਤੇ ਫਿਰ ਅਸੀਂ ਇਸ ਦੇ ਵਿੱਚ ਪਾਇਆ ਜੀ ਜੀਰਾ।
ਜੀਰਾ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਅਸੀਂ ਟੇਸਟ ਦੇ ਅਕੋਰਡਿੰਗ ਇਸ ਦੇ ਵਿੱਚ ਪਾ ਦੇਵਾਂਗੇ ਅਜਵਾਇਣ। ਅਜਵਾਇਣ ਵੀ ਬਹੁਤ ਜ਼ਿਆਦਾ ਲਾਭਦਾਇਕ ਹੈ, ਸਾਨੂੰ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਪਾਉਣੀ ਚਾਹੀਦੀ ਹੈ। ਅਤੇ ਤੀਜੀ ਚੀਜ਼ ਸਾਡੀ ਇਹ ਹਿੰਗ, ਇਹ ਵੀ ਆਲੂਆਂ ਦੇ ਵਿੱਚੋਂ ਬੈ ਨੂੰ ਖਤਮ ਕਰਦੇ ਨੇ। ਇਹ ਜੇ ਤਿੰਨੇ ਚੀਜ਼ਾਂ ਪਾ ਕੇ ਅਸੀਂ ਸਬਜ਼ੀ ਬਣਾ ਰਹੇ ਹਾਂ ਤਾਂ ਸਾਡੀ ਸਬਜ਼ੀ ਆਲੂਆਂ ਦੀ ਕਦੇ ਵੀ ਸਾਨੂੰ ਬੈ ਨਹੀਂ ਕਰੇਗੀ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਅਤੇ ਥੋੜ੍ਹਾ ਥੋੜ੍ਹਾ ਇਹਨਾਂ ਦਾ ਕਲਰ ਜਿਹਾ ਚੇਂਜ ਕਰ ਲਵਾਂਗੇ। ਇਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਜੀ ਕੱਟ ਕੀਤੇ ਹੋਏ ਪਿਆਜ਼। ਪਿਆਜ਼ਾਂ ਨੂੰ ਵੀ ਅਸੀਂ ਕੋਈ ਬਹੁਤਾ ਜ਼ਿਆਦਾ ਨਹੀਂ ਭੁੰਨਣਾ, ਬਲਕਿ ਬਸ ਥੋੜ੍ਹਾ ਜਿਹਾ ਗਰਮ ਜਿਹਾ ਹੀ ਅਸੀਂ ਕਰਨਾ ਹੈ, ਕਿਉਂਕਿ ਅਸੀਂ ਇਹ ਸਬਜ਼ੀ ਸੇਮ ਟੂ ਸੇਮ ਜਿਸ ਤਰ੍ਹਾਂ ਦੀ ਸਾਨੂੰ ਹੋਟਲਾਂ ਰੈਸਟੋਰੈਂਟਾਂ 'ਤੇ ਮਿਲਦੀ ਹੈ ਬਿਲਕੁਲ ਉਸੇ ਤਰ੍ਹਾਂ ਦੀ ਬਣਾਉਣੀ ਹੈ। ਤਾਂ ਅਸੀਂ ਇਹਨਾਂ ਨੂੰ ਬਹੁਤਾ ਜ਼ਿਆਦਾ ਨਹੀਂ ਭੁੰਨਣਾ, ਹਰ ਇੱਕ ਚੀਜ਼ ਨੂੰ ਕੱਚਾ ਕੱਚਾ ਹੀ ਅਸੀਂ ਰੱਖਾਂਗੇ। ਅਤੇ ਥੋੜ੍ਹਾ ਜਿਹਾ ਟੇਸਟ ਦੇ ਲਈ ਅਸੀਂ ਲਸਣ ਅਤੇ ਅਦਰਕ ਕੱਟ ਕਰਕੇ ਇਸ ਦੇ ਵਿੱਚ ਪਾ ਦਿੱਤਾ। ਅਤੇ ਹੁਣ ਅਸੀਂ ਪਾ ਦੇਵਾਂਗੇ ਜੀ ਬਰੀਕ ਜੋ ਕਿ ਅਸੀਂ ਕੱਟ ਕਰ ਲਈ ਸੀ ਹਰੀ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਇਹਨਾਂ ਨੂੰ ਅਸੀਂ ਕੋਈ ਬਹੁਤਾ ਜ਼ਿਆਦਾ ਭੁੰਨ ਕੇ ਇਹਨਾਂ ਦਾ ਕਲਰ ਬਰਾਊਨ ਨਹੀਂ ਕਰਾਂਗੇ, ਬਲਕਿ ਥੋੜ੍ਹਾ ਥੋੜ੍ਹਾ ਸੇਕ ਇਹਨਾਂ 'ਤੇ ਲਗਵਾਵਾਂਗੇ ਤਾਂ ਜੋ ਤੇਲ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਹੋਣ ਅਤੇ ਬਾਕੀ ਸਾਰੇ ਹਿੰਗ ਵਗੈਰਾ ਨੂੰ ਵੀ ਇਹ ਕਿਤੇ ਨਾ ਕਿਤੇ ਥੋੜ੍ਹਾ ਥੋੜ੍ਹਾ ਓਬਜ਼ਰਵ ਕਰ ਲੈਣ, ਤਾਂ ਜੋ ਸਾਡੀ ਸਬਜ਼ੀ ਖਾਣ ਦੇ ਵਿੱਚ ਟੇਸਟੀ ਅਤੇ ਖੁਸ਼ਬੂ ਵੀ ਉਸਦੀ ਬਹੁਤ ਵਧੀਆ ਆਵੇ। ਅਤੇ ਇਸ ਤਰ੍ਹਾਂ ਅਸੀਂ ਤੜਕੇ ਨੂੰ ਤਿਆਰ ਕਰ ਲਵਾਂਗੇ। ਵੇਖੋ ਸਾਡਾ ਤੜਕਾ ਜਿਹੜਾ ਤਕਰੀਬਨ ਤਿਆਰ ਹੈ। ਹੁਣ ਅਸੀਂ ਇਸ ਦੇ ਵਿੱਚ ਮਿਕਸ ਕਰ ਦੇਣੀ ਹੈ ਜੀ ਸਾਡੀ ਜਿਹੜੀ ਦਹੀਂ ਅਸੀਂ ਨੇ ਇਸ ਦੇ ਵਿੱਚ ਸਾਰਾ ਨਮਕ ਮਿਰਚ ਮਸਾਲੇ ਇਸ ਦੇ ਵਿੱਚ ਪਾ ਕੇ ਰੱਖਿਆ ਹੈ। ਇਸ ਨੂੰ ਅਸੀਂ ਤੜਕੇ ਦੇ ਵਿੱਚ ਐਡ ਕਰ ਦੇਵਾਂਗੇ। ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਅਤੇ ਇਹਨਾਂ ਨੂੰ ਅਸੀਂ ਬਹੁਤ ਹੀ ਫਟਾਫਟ ਦੇ ਨਾਲ ਚਲਾਉਣਾ ਹੈ। ਜਦੋਂ ਅਸੀਂ ਤੜਕੇ ਦੇ ਵਿੱਚ ਦਹੀਂ ਪਾਉਣੀ ਹੈ ਤਾਂ 1 ਮਿੰਟ ਦੇ ਲਈ ਵੀ ਅਸੀਂ ਕੜਛੀ ਵਗੈਰਾ ਨੂੰ ਰੁਕਣ ਨਹੀਂ ਦੇਣਾ, ਇਸ ਨੂੰ ਫਟਾਫਟ ਚਲਾਉਂਦੇ ਜਾਣਾ ਹੈ, ਕਿਉਂਕਿ ਜੇਕਰ ਅਸੀਂ ਇਸੇ ਤਰ੍ਹਾਂ ਤੜਕੇ ਦੇ ਵਿੱਚ ਇਸ ਨੂੰ ਪਾ ਕੇ ਇਸ ਦੇ ਵਿੱਚ ਕੜਛੀ ਵਗੈਰਾ ਨਹੀਂ ਫੇਰਾਂਗੇ ਤਾਂ ਫਿਰ ਦਹੀਂ ਫਟ ਜਾਂਦੀ ਹੈ ਅਤੇ ਫਟਣ ਦੇ ਨਾਲ ਸਾਡੀ ਜਿਹੜਾ ਸਬਜ਼ੀ ਦਾ ਕਲਰ ਵਧੀਆ ਨਹੀਂ ਆਉਂਦਾ। ਇਹ ਤਾਂ ਨਹੀਂ ਹੁੰਦਾ ਕਿ ਉਹ ਖਾਣ ਦੇ ਵਿੱਚ ਟੇਸਟੀ ਨਾ ਹੋਵੇ, ਟੇਸਟੀ ਤਾਂ ਉਹ ਉਨੀ ਹੀ ਹੁੰਦੀ ਹੈ, ਬਟ ਉਸਦਾ ਜਿਹੜਾ ਕਲਰ ਹੈ ਉਹ ਸੋਹਣਾ ਨਹੀਂ ਲੱਗਦਾ ਅਤੇ ਵੇਖਣ ਦੇ ਵਿੱਚ ਸਬਜ਼ੀ ਵਧੀਆ ਨਹੀਂ ਬਣਦੀ। ਇਸ ਤਰ੍ਹਾਂ ਅਸੀਂ ਹਿਲਾਉਂਦੇ ਹਿਲਾਉਂਦੇ ਹੀ ਸਬਜ਼ੀ ਨੂੰ ਰੇਝੇ ਪਾ ਲੈਣਾ ਹੈ। ਜਦੋਂ ਸਾਡੀ ਸਬਜ਼ੀ ਇੱਕ ਜਾਂ ਦੋ ਵਾਰ ਰਿੱਝ ਜਾਂਦੀ ਹੈ, ਦੇਖੋ ਇਹ ਕਿਸ ਤਰ੍ਹਾਂ ਉਬਲ ਰਹੀ ਹੈ, ਅਤੇ ਅਸੀਂ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਇਆ ਅਤੇ ਇਸ ਨੂੰ ਹਿਲਾਉਂਦੇ ਜਾਣਾ ਹੈ।
ਤੇ ਵੇਖੋ, ਇਸ ਸਬਜ਼ੀ ਬਣਨ ਦੀ ਸਭ ਤੋਂ ਵੱਡੀ ਪਹਿਚਾਣ ਇਹ ਹੁੰਦੀ ਹੈ ਕਿ ਜਦੋਂ ਇਹ ਸਾਡੀ ਦਹੀਂ ਚੰਗੀ ਤਰ੍ਹਾਂ ਪੱਕ ਜਾਂਦੀ ਹੈ ਤਾਂ ਇਹ ਤੇਲ ਨੂੰ ਛੱਡ ਦਿੰਦੀ ਹੈ। ਵੇਖੋ, ਸਾਰਾ ਤੇਲ ਇਸ ਦੇ ਉੱਪਰ ਆ ਗਿਆ, ਜੋ ਕਿ ਸਾਨੂੰ ਪਹਿਲਾਂ ਬਿਲਕੁਲ ਦਿਖਾਈ ਨਹੀਂ ਦੇ ਰਿਹਾ ਸੀ, ਮਤਲਬ ਦਹੀਂ ਬਣ ਗਈ ਹੈ। ਹੁਣ ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਜੀ ਸਾਡੇ ਉਬਲੇ ਹੋਏ ਜਿਹੜੇ ਆਲੂ ਸੀ, ਜਿਹੜੇ ਕਿ ਅਸੀਂ ਕਾਫੀ ਘੱਟ ਜਿਹੇ ਉਬਾਲੇ ਨੇ, ਜਿਨ੍ਹਾਂ ਨੂੰ ਅਸੀਂ ਪੂਰਾ ਚੰਗੀ ਤਰ੍ਹਾਂ ਨਹੀਂ ਉਬਾਲਿਆ, ਬਲਕਿ ਘੱਟ ਜਿਹਾ ਉਬਾਲਿਆ ਹੈ। ਜੇਕਰ ਅਸੀਂ ਜ਼ਿਆਦਾ ਇਹਨਾਂ ਨੂੰ ਉਬਾਲ ਦਿੰਦੇ ਹਾਂ ਤਾਂ ਸਾਡੇ ਜਿਹੜੇ ਆਲੂ ਨੇ ਸਬਜ਼ੀ ਦੇ ਵਿੱਚ ਘੁਲ ਜਾਂਦੇ ਨੇ ਅਤੇ ਸਾਨੇ ਇਹ ਆਲੂ ਸਬਜ਼ੀ ਦੇ ਵਿੱਚ ਨਹੀਂ ਘੁਲਣੇ, ਬਲਕਿ ਇਸੇ ਤਰ੍ਹਾਂ ਸੋਹਣੇ ਲੱਗ ਰਹੇ ਨੇ ਅਤੇ ਚਿੱਟੇ ਚਿੱਟੇ ਸਬਜ਼ੀ ਦੇ ਵਿੱਚ ਅਸੀਂ ਅਲੱਗ ਹੀ ਰੱਖਣੇ ਨੇ। ਅਤੇ ਇਸ ਤੋਂ ਬਾਅਦ ਅਸੀਂ ਮਸਾਲੇ ਦੇ ਵਿੱਚ ਜਦੋਂ ਆਲੂ ਪਾ ਦਿੱਤੇ, ਜੇਕਰ ਅਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਪਕਾ ਕੇ ਪਾਉਂਦੇ ਹਾਂ ਤਾਂ ਮਿਰਚ ਮਸਾਲਾ ਵੀ ਇਸ ਦੇ ਵਿੱਚ ਐਡ ਨਹੀਂ ਹੋਵੇਗਾ, ਕਿਉਂਕਿ ਇਹ ਆਲਰੇਡੀ ਪੱਕੇ ਹੋਏ ਨੇ। ਬਟ ਜਦੋਂ ਇਹ ਘੱਟ ਪੱਕੇ ਹੁੰਦੇ ਨੇ ਤਾਂ ਅਸੀਂ ਥੋੜ੍ਹਾ ਜਿਹਾ ਪਾਣੀ ਵਗੈਰਾ ਇਸ ਦੇ ਵਿੱਚ ਪਾ ਦਿੰਦੇ ਹਾਂ। ਅਤੇ ਇਸ ਨੂੰ ਪਾਣੀ ਪਾਉਣ ਤੋਂ ਬਾਅਦ ਅਸੀਂ ਜਦੋਂ ਦੇਖੋ ਪਾਣੀ ਪਾ ਕੇ ਇਸ ਤੋਂ ਬਾਅਦ ਅਸੀਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਢੱਕ ਕੇ ਰੱਖਣ ਦਾ ਫਾਇਦਾ ਇਹ ਹੋਵੇਗਾ ਕਿ ਜਿਹੜਾ ਜੋ ਵੀ ਨਮਕ ਮਿਰਚ ਅਸੀਂ ਇਸ ਦੇ ਵਿੱਚ ਪਾਇਆ ਹੈ ਉਹ ਸਾਡੇ ਆਲੂਆਂ ਦੇ ਵਿੱਚ ਵੀ ਜਾਵੇਗਾ ਅਤੇ ਸਾਡੇ ਆਲੂਆਂ ਦਾ ਟੇਸਟ ਵੀ ਬਹੁਤ ਵਧੀਆ ਆਵੇਗਾ। ਜੇਕਰ ਅਸੀਂ ਜ਼ਿਆਦਾ ਉਬਾਲ ਦਿੰਦੇ ਹਾਂ ਤਾਂ ਆਲੂ ਸਾਡੇ ਫਿੱਕੇ ਹੀ ਰਹਿ ਜਾਂਦੇ ਨੇ, ਸਬਜ਼ੀ ਅਲੱਗ ਹੁੰਦੀ ਹੈ ਅਤੇ ਆਲੂ ਅਲੱਗ ਹੁੰਦੇ ਨੇ। ਵੇਖੋ ਜੀ, ਆਲੂ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਲ ਗਏ ਨੇ। ਅਤੇ ਹੁਣ ਅਸੀਂ ਗੈਸ ਨੂੰ ਕਰ ਦਿੱਤਾ ਜੀ ਬੰਦ ਅਤੇ ਹੁਣ ਅਸੀਂ ਇਹ ਸਬਜ਼ੀ ਨੂੰ ਕਰ ਲਵਾਂਗੇ ਥੋੜ੍ਹੀ ਜਿਹੀ ਠੰਡੀ। ਠੰਡੀ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਿਸੇ ਹੋਰ ਬਰਤਨ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਅਤੇ ਕਿੰਨੀ ਜ਼ਿਆਦਾ ਵਧੀਆ ਸਾਡੀ ਇਹ ਸਬਜ਼ੀ ਬਣੀ ਹੈ, ਬਹੁਤ ਜ਼ਿਆਦਾ ਵਧੀਆ ਇਸ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗ ਰਹੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਓ। ਜੇਕਰ ਤੁਹਾਨੂੰ ਵੀ ਨਵੀਆਂ ਨਵੀਆਂ ਚੀਜ਼ਾਂ ਬਣਾਉਣ ਦਾ ਅਤੇ ਉਹਨਾਂ ਨੂੰ ਸਿੱਖਣ ਦਾ ਸ਼ੌਂਕ ਹੈ ਤੇ ਸਾਡੇ ਇਸ pendu khana ਦੇ ਚੈਨਲ ਨੂੰ Subscribe ਜ਼ਰੂਰ ਕਰੋ ਅਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕੋਨ ਨੂੰ ਵੀ ਜ਼ਰੂਰ ਪ੍ਰੈਸ ਕਰੋ, ਤਾਂ ਜੋ ਇਸ ਚੈਨਲ 'ਤੇ ਆਉਣ ਵਾਲੀ ਕੋਈ ਵੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਸਬਜ਼ੀ ਨੂੰ ਇੱਕ ਵਾਰ ਆਪਣੇ ਘਰ ਦੇ ਵਿੱਚ ਟਰਾਈ ਜ਼ਰੂਰ ਕਰਕੇ ਵੇਖੋ।